ਇੱਕ ਲੱਖ ਦਸ ਹਜ਼ਾਰ। ਉਹ ਪੰਜ
ਹੋਰ ਕੰਜਰ ਦੇ ਜਮਾਂ ਹੀ ਮਾਰਤੇ। ਬਚਣਾ ਕੀ ਆ, ਬਸ ਮੁੱਛ।
ਜਮਾਂ ਯਾਰ ਕਮਾਲ ਆ ਕੱਲਾ ਫਿਰ। ਕਿਵੇਂ ਆਇਆ ਮੂੰਹ ਆ ਕੇ ਉਤਰਿਆ ਵਾ ਤੇਰਾ ਹੈ?
ਕੰਜਰ ਦੇ ਮੂੰਹ ਉਤਰਨੇ ਸੀ, ਆਪਣੇ ਤਾਂ ਪੱਲੇ ਹੀ ਕੁਛ ਨਹੀਂ ਰਿਹਾ।
ਹਾਂ ਹਾਂ, ਕੀ ਗੱਲ ਹੋ ਗਈ ਓਏ?
ਆ ਜਾ ਭਾਈ, ਦੱਸ ਦਿੰਨਾ।
ਜਾ ਇਹ ਕੰਮ ਕਿਤੇ ਵਾਹਵਾ ਤਾਂ ਨਹੀਂ ਬਤਾਈ ਬੈਠਾ, ਕੀ ਗੱਲ ਹੋ ਗਈ?
ਓਏ ਵਧਾਈ ਕੀ ਕੰਜਰ ਦੇ, ਆਪਣੇ ਤਾਂ ਯਾਰ ਜਿਹੜੇ ਜ਼ਿਮੀਂਦਾਰ ਭਰਾ ਨੇ, ਜ਼ਿਮੀਂਦਾਰ ਜੱਟ ਜਮਾਂ ਹੀ ਹੱਲ ਗਏ ਯਾਰ।
ਹਾਂ ਹਾਂ, ਕਿਵੇਂ ਹੋਏ?
ਯਾਰ ਕੰਜਰ ਦੇ ਹਜੇ ਝੋਨੇ ਤਾਂ ਕੱਚੇ ਖੜੇ ਆ, ਇੱਕ ਸਪਰੇਅ ਕਰੀ ਆ, ਹਜੇ ਕੱਖ ਕੁੱਖ ਕੱਢਨੇ ਆਪਾਂ ਹਨਾ।
ਅੱਛਾ, ਕੱਖ ਕੱਢਣੇ ਅੱਜ। ਹਾਂ ਸਹੀ ਗੱਲ ਹੈ, ਹਾਂ।
ਹਾਂ, ਤੇ ਕੰਜਰ ਦੇ ਨੇ ਹੋਰ ਹੀ ਸਿਆਪਾ ਖੜਾ ਕਰਤਾ ਯਾਰ। ਆਪਣੇ ਪਿੰਡ ਤਾਂ ਵਾਹਣ ਹੀ ਠੇਕੇ ਤੇ ਲੱਗਣ ਲੱਗ ਪਏ, ਤੈਨੂੰ ਪਤਾ ਹੀ ਨਹੀਂ।
ਹੂੰ, ਕਿਵੇਂ ਉਹ ਠੇਕੇ ਤੇ ਕਿਵੇਂ? ਨਾ ਮੈਨੂੰ ਤਾਂ ਪਤਾ ਨਹੀਂ ਯਾਰ ਕਿਵੇਂ।
ਉਹ ਜਾ ਕਲੰਨਾ, ਆਪਣੇ ਪਿੰਡ ਤਾਂ ਨਾ ਸੂਏ ਵਾਲੇ ਪਾਸੇ ਇਧਰ ਭਾਗੇ ਵਾਲੇ ਕੰਨੀ ਇੱਕ ਲੱਖ ਦਸ ਹਜ਼ਾਰ ਨੂੰ ਕਿੱਲਾ ਲੱਗ ਗਿਆ।
ਹਾਂ ਦੱਸ। ਹਾਂ ਹਾਂ, ਇੱਕ ਲੱਖ ਦਸ ਹਜ਼ਾਰ। ਉਹ ਪੰਜ ਇੱਕ ਲੱਖ।
ਹੋਰ ਕੰਜਰ ਦੇ ਜਮਾਂ ਹੀ ਮਾਰਤੇ। ਤਿੰਨ ਕਿੱਲੇ ਵਾਹਣ ਆ ਤੇ ਅੜੀ 'ਚ ਜੱਟਾਂ ਨੇ ਦੋ ਤਿੰਨ ਘਰਾਂ ਦੀ ਅੜੀ ਸੀਗੀ।
ਹਾਂ ਅੱਛਾ,
ਚਲ ਆਪਾਂ ਨਾਂ ਦਾ ਕੀ ਲੈਣਾ ਹਨਾ।
ਹਾਂ ਨਾ ਤਾਂ ਕੀ ਲੈਣਾ। ਹਾਂ ਸਹੀ ਗੱਲ ਹਾਂ।
ਹਾਂ, ਤੇ ਕੰਜਰ ਦੇ ਨੇ ਇੱਕ ਲੱਖ ਤੇ ਦਸ ਹਜ਼ਾਰ ਨੂੰ ਕਿੱਲਾ ਲੈ ਲਿਆ ਠੇਕੇ ਤੇ।
ਹੂੰ, ਇੱਕ ਲੱਖ ਤੇ ਫਿਰ ਬਚੂਗੀ ਯਾਰ ਬੰਦੇ ਦੇ ਜਮਾ ਮੁੱਛ ਖੜੀ ਹੈ ਬਸ।
ਬਚੂ ਬਸ ਆਹ ਬਈ ਮੁੱਛ ਨਾ ਡਿੱਗ ਪਏ, ਬਈ ਮੁੱਛ ਖੜੀ ਆ।
ਹਾਂ ਅੱਛਾ,
ਇੱਕ ਬਾਈ ਪਤਾ ਕੀ ਆ, ਜਿਹਦੇ ਕੋਲੇ ਚਾਰ ਮਣ ਦਾਣੇ ਆ ਨਾ, ਦਸ ਪੰਦਰਾਂ ਕਿੱਲਿਆਂ ਦੀ ਪੈਲੀ ਆ, ਆੜਤਕੇ ਨੂੰ ਵੀ ਦੀਂਦਾ ਹੁੰਦਾ ਵੀ ਲਾ ਦੂਗਾ।
ਹਾਂ ਸਹੀ ਗੱਲ ਹੈ। ਹੂੰ
ਉਹ ਵੀ ਪੰਪ ਦੇ ਦੇ ਕੇ ਹਾੜ ਦੇ ਪੰਪ ਦੇਣ ਲੱਗੇ ਆ ਵੀ ਵਾਹਣ ਲੈ ਲੈ ਠੇਕੇ ਦੇ।
ਹਾਂ, ਵੀ ਬਾਹਰ ਲੈ ਠੇਕੇ ਤੇ, ਠੇਕੇ ਤੇ ਲੈ ਲੈ। ਹਾਂ
ਹੈਂ, ਆਪਾਂ ਨੂੰ ਆਏ ਹੋ ਜਾਂਦਾ, ਆਪਾਂ ਮਰਦੇ ਪਤਾ ਕਾਹਤੋਂ ਆ?
ਹਾਂ
ਆਪਾਂ ਨੂੰ ਆਏ ਹੋ ਜਾਂਦਾ ਵੀ ਯਾਰ ਉਹ ਆਪਣਾ ਇਹ ਨਾ ਭੈਣ ਦਾ ਖਸਮ ਵਾਜੇ ਆਪਣੇ ਨਾਲੋਂ, ਵਾਹਣ ਤਾਂ ਆਪਾਂ ਰੱਖਣਾ।
ਹੂੰ ਹਾਂ, ਵੀ ਇਹ ਤਾਂ ਹਾਂ ਵੱਧ ਕੇ ਲੈਣਾ। ਹਾਂ
ਕੁਛ ਨਹੀਂ ਬਈ, ਠੇਕਿਆਂ 'ਚ ਡੱਕਾ ਨਹੀਂ, ਕੱਲੀ ਢੇਰੀ ਵਧਾਉਣਾ ਤੇ ਜਾਂ ਆੜਤੀਆਂ ਦੇ ਤੇ ਸਪਰੇਆਂ ਵਾਲਿਆਂ ਦੇ ਘਰ ਭਰਨਾ।
ਹੂੰ, ਘਰ ਭਰਨਾ। ਹਾਂ ਸਹੀ ਗੱਲ ਹੈ,
ਹਾਂ, ਆਪਾਂ ਨੂੰ ਤਾਂ ਨਾ ਜਿਹੜੇ ਪਾਟੇ ਲੀੜੇ ਜੁੜਦੇ ਆ, ਇਹ ਵੀ ਨਹੀਂ ਜੁੜਨੇ ਯਾਰ।
ਸਹੀ ਗੱਲ ਹੈ ਯਾਰ। ਇਹਨਾਂ ਠੇਕੇ ਦੇ ਫਾਇਦਾ ਕੀ ਹੈ ਯਾਰ?
ਤੂੰ ਮੇਰੀ ਗੱਲ ਸੁਣ ਯਾਰ ਗੱਗੀ, ਇੱਕ ਲੱਖ ਦਸ ਹਜ਼ਾਰ ਤਾਂ ਮੈਂ ਤੈਨੂੰ ਦੇਤਾ, ਠੀਕ ਆ।
ਹਾਂ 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 ਦੇ ਤਾ। ਹਾਂ ਸਹੀ ਗੱਲ ਹੈ।
ਲੱਖ ਰੁਪਈਆ ਮੈਂ ਉਹ ਸਾਲ ਭਰ ਵਿਆਜੂ ਹੀ ਵਰਤਣਾ, ਵਿਆਜੂ ਹੀ ਵਰਤਣਾ।
ਹਾਂ ਵਿਆਜੂ ਵਰਤਣਾ। ਹਾਂ ਵਰਤਣਾ ਵਰਤਣਾ।
ਘਰੇ ਆਪਣੇ ਕਿੱਥੇ ਪਏ ਆ?
ਹਾਂ
ਮਾੜਾ ਮੋਟਾ ਕਰਦਾ ਕਰਾਉਂਦਾ ਤੈਨੂੰ ਮੰਨ ਕੇ ਚੱਲ ਅਠਾਰਾਂ ਹਜ਼ਾਰ ਵਿਆਜ ਆ।
ਹਾਂ ਅਠਾਰਾਂ ਹਜ਼ਾਰ। ਹਾਂ
ਇੱਕ ਦਸ ਚ ਅਠਾਰਾਂ ਪਾ ਲਾ, ਕਿੰਨੇ ਹੋ ਗਏ?
ਇੱਕ ਦਸ ਚ ਅਠਾਰਾਂ, ਇੱਕ ਅਠਾਰਾਂ, ਇੱਕ ਦਸ ਚ ਇੱਕ ਅਠਾਈ।
ਇੱਕ ਅਠਾਈ ਹੋ ਗਿਆ, ਇੱਕ ਅਠਾਈ ਹੋ ਗਿਆ।
ਹਾਂ
ਇੱਕ ਅਠਾਈ ਤਾਂ ਤੂੰ ਸਿੱਧਾ ਦੇਤਾ, ਉਦੋਂ ਉੱਤੇ ਤੇਰੇ ਖਰਚ ਆ ਗਏ ਤੀਹ ਹਜ਼ਾਰ ਰੁਪਈਆ ਦੋਨੇ ਫਸਲਾਂ ਖਾਂਦੀਆਂ ਤੂੰ।
ਹਾਂ, ਖਰਚ ਕਿੰਨੇ ਹੋ ਗਏ ਯਾਰ? ਸਾਲ ਦਾ ਖਰਚ ਤੀਹ ਹਜ਼ਾਰ ਆਉਂਦਾ ਹੀ ਆਉਂਦਾ ਪੱਕਾ ਜਮਾਂ ਪੱਕਾ।
ਹਾਂ, ਆਉਂਦਾ ਨਾ। ਫੇਰ ਤੂੰ ਮੋਟਰਸਾਈਕਲ ਦੀ ਕਸਾਈ
ਹਾਂ ਮੋਟਰਸਾਈਕਲ ਦੀ ਕਸਾਈ ਦਸ ਹਜ਼ਾਰ ਮੋਟਰਸਾਈਕਲ ਦਾ ਰੱਖ ਲਾ ਤੂੰ ਸਾਲ ਦਾ।
ਜਿਹੜਾ ਦਸ ਨਾ ਤਾਂ ਚੱਲ ਪੰਜ ਰੱਖ ਲਾ, ਪੰਜ ਹਜ਼ਾਰ ਰੁਪਈਆ ਤੂੰ ਟਰੈਕਟਰਾਂ ਦਾ ਰੱਖ ਲਾ।
ਹਾਂ ਸਾਲ ਦਾ। ਹਾਂ ਹਾਂ ਆਰਾਮ ਨਾਲ।
ਪੱਲੇ ਯਾਰ ਆਪਣੇ ਕੀ ਆ ਯਾਰ?
ਉਹੀ ਤਾਂ ਮੈਂ ਕਹਿਣਾ ਯਾਰ।
ਡੂਢ ਡੂਢ ਲੱਖ ਤੋਂ ਪਲੱਸ ਹੋ ਗਿਆ, ਇੱਕ ਲੱਖ ਸੱਠ ਸੱਤਰ ਹਜ਼ਾਰ ਹੋ ਗਿਆ।
ਹਾਂ ਇੰਨਾ ਹੋ ਗਿਆ ਤੇ।
ਹਾਂ, ਤੇ ਹੁਣ ਇੱਕ ਆਪਣੇ ਕੋਲੇ ਆ, ਮੁੱਛਲ ਵੇਚਾਂਗੇ।
ਹੂੰ ਸਹੀ ਗੱਲ, ਮੁੱਛਲ ਵੇਚਾਂਗੇ।
ਤੇ ਕੰਜਰ ਦੇ ਪੁੱਤੋ ਵੀ ਮੁੱਛਲ ਆਪਾਂ ਉਹ ਸਾਰੇ ਵਾਹਣਾ ਇਦਾਂ ਨਹੀਂ ਲਾਇਆ, ਚੱਲ ਆਪਾਂ ਤਾਂ ਮੁੱਛਲ ਵੇਚ ਲਿਆ ਕਿੱਗਾ ਹੁੰਦਾ ਤਾਂ ਹੈ ਨਹੀਂ।
ਹਾਂ, ਸਾਰੇ ਤਾਂ ਤਾਂ ਇੰਨਾ ਤਾਂ ਫਿਰ ਵੀ ਨਹੀਂ ਹੁੰਦਾ ਇੰਨਾ ਤਾਂ। ਹਾਂ ਹਾਂ,
ਚੱਲ ਜੇ ਕਿਸੇ ਨੇ ਮੁੱਛਲ ਵੇਚ ਵੀ ਲਿਆ ਸਵਾ ਲੱਖ ਦਾ, ਉਹਨੇ ਨਾਲ ਦੋ ਕਿੱਲੇ ਕਿਸੇ ਦੇ ਵਾਹਣ ਲੱਗਦੇ ਆ, ਉਹਨੇ ਠੇਕੇ ਤੇ ਉਹ ਬਈ ਭਾਵੇਂ ਸਵਾ ਲੱਖ ਨੂੰ ਲੈ ਲੇ ਜਦੋਂ ਉਹਦੀ ਅੜੀ ਹੋ ਗਈ।
ਵੇਚ ਲਿਆ। ਹਾਂ। ਹੂੰ ਹੂੰ
ਉਹਨੂੰ ਵੇਖ ਕੇ ਯਾਰ ਦੂਜੇ ਠੇਕੇ ਜਿੱਤੇ ਜਿਹੜੇ ਵਾਹਣ ਦੇਣ ਵਾਲੇ ਆ ਉਹ ਮਾੜਾ ਜਿਹਾ ਉਹ ਹੋ ਜਾਂਦੇ ਆ ਬਈ, ਕਰੜਾ ਹੋ ਜਾਂਦੇ ਆ, ਆਖ ਦਿੰਦੇ ਆ ਬਈ ਅਸੀਂ ਤਾਂ ਵੱਧ ਦੇਵਾਂਗੇ, ਫਲਾਨੇ ਦਾ ਤਾਂ ਇੱਕ ਦਸ ਨੂੰ ਲੱਗ ਗਿਆ, ਸਾਡਾ ਵਾਹਣ ਨੱਬੇ ਹਜ਼ਾਰ ਵਾਲਾ ਵੀ ਨਹੀਂ।
ਉਹ ਵੀ ਕਹਿਣਗੇ ਵੱਧ ਦੇਵਾਂਗੇ ਅਸੀਂ। ਸਾਰੇ ਸਾਰੇ ਹਾਂ, ਇੱਕ ਦਸ ਨੂੰ ਲੱਗ ਗਿਆ। ਸਹੀ ਗੱਲ। ਹਾਂ।
ਜਿਹੜੀ ਬਾਈ ਵਾਹਣ ਜਿੱਥੇ ਮਾੜੀ ਮੋਟੀ ਰੇਤੇ ਦੀ ਝਾਸਾ ਨਾ ਜਾਂ ਰੋੜਾਂ ਵਾਲੇ ਆ, ਉਹ ਵਾਹਣ ਵੀ ਨੱਬੇ ਨੱਬੇ ਹਜ਼ਾਰ ਤੇ ਉੱਠ ਜਾਣਗੇ।
ਹੂੰ ਹੂੰ ਤੇ ਲੈ ਸਹੀ ਗੱਲ ਹੈ, ਬਚੂ ਕੀ ਲੈ ਜਮੀ ਯਾਰ, ਕਮਾਲ ਆ ਕੱਲਾ ਫਿਰ ਹੋਰ ਕੀ।
ਬਚਣਾ ਕੀ ਆ, ਬਸ ਮੁੱਛ ਇਹ ਨਾਈ ਤੋਂ ਬਣਾਉਣੀ ਪਊ।
ਫੇਰ ਕਹਿੰਦੇ ਕਿਸਾਨ, ਨਹੀਂ ਨਹੀਂ, ਫੇਰ ਕਹਿਣਗੇ ਕਿਸਾਨ ਫਾਹੇ ਲੈਂਦਾ। ਫਿਰ ਕੀ ਹੋਰ ਕੀ ਕਰੂਗਾ?
ਹਾਂ, ਇਹ ਬਾਈ ਫਾਹੇ ਆਪਾਂ ਆਪ ਲੈਨੇ ਆ। ਪਹਿਲੀ ਤਾਂ ਗੱਲ ਆ ਬਾਈ ਆਪਣਾ ਇੱਕ ਹੀ ਹੈ ਨਹੀਂ, ਜਿਹੜੇ ਬੰਦੇ ਵਾਹਣ ਵਾਹੀ ਕਰਦੇ ਆ, ਆਪਾਂ ਠੇਕੇ ਤੇ ਵਾਹਣ ਲੈਨੇ ਆ, ਆਪਣਾ ਏਕਾ ਚਾਹੀਦਾ, ਆਪਣਾ ਏਕਾ ਐ ਚਾਹੀਦਾ ਕਿਉਂਕਿ ਆਪਾਂ ਇੱਕ ਦੂਜੇ ਨੂੰ ਪੁੱਛ ਕੇ ਇੱਕ ਦੂਜੇ ਦੇ ਵਾਧਾ ਨਾ ਕਰੀਏ।
ਆਪ ਲੈਂਦੇ ਆ, ਸਹੀ ਗੱਲ ਹੈ। ਹੈ ਨਹੀਂ ਇੱਕ ਜਮੀ ਨਹੀਂ ਪੂਰਾ ਵੀ ਨਹੀਂ। ਹੂੰ ਹਾਂ, ਨਹੀਂ, ਹਾਂ ਸਹੀ ਗੱਲ ਹੈ।
ਤੈਨੂੰ ਇਹ ਗੱਲ ਦਾ ਪਤਾ ਬਈ ਜਿਹੜਾ ਕੋਈ ਮੱਝ ਗਾਂ ਘੋੜੀ ਦਾ ਵਪਾਰੀ ਹੈ ਜਾਂ ਬੱਕਰੀ ਦਾ, ਉਹਨਾਂ ਸਾਰਿਆਂ ਦਾ ਇੱਕ ਆ।
ਹੂੰ ਉਹ ਸਾਰੇ ਹਾਂ ਜਮਾ, ਜਿਹੜੀ ਇੱਕ ਨੇ ਰੇਟ ਲਾਤਾ ਦੂਜਾ ਵੱਧ ਰੇਟ ਨਹੀਂ ਲਾਉਂਦਾ।
ਹਾਂ, ਉਹ ਪਤਾ ਕੀ ਕਰਦੇ, ਇੱਕ ਕੋਲੇ ਫੋਟੋ ਆ ਗਈ, ਹੈਲੋ ਇਹਦੇ ਤੇ ਮੈਂ ਇੰਨੇ ਲਾਤੇ, ਹੁਣ ਵੇਖ ਲਈ ਵਧੀ ਨਾ।
ਹਾਂ। ਹੂੰ
ਉਹਨਾਂ ਨੇ ਜਿਹੜੀ ਤੇਰੀ ਚੀਜ਼ ਆ, ਮੈਂ ਆ, ਗਾਂ ਬੱਕਰੀ ਆ, ਕੁਛ ਵੀ ਆ, ਉਹਨਾਂ ਨੇ ਸਾਰਿਆਂ ਨੇ ਨਫੇ ਨਾਲ ਲੈਣੀ ਆ।
ਹਾਂ, ਨਫੇ ਨਾਲ ਲੈਣੀ ਹੈ।
ਬਈ ਜੇ ਹੋ ਸਕਦਾ ਇੱਕ ਵਪਾਰੀ ਨੇ ਲੈ ਲਈ, ਦੂਜਾ ਉਹਨੂੰ ਨਫਾ ਦੇ ਕੇ ਲੈ ਜਾਏਗਾ, ਫੇਰ ਜ਼ਿਮੀਂਦਾਰ ਕੋਲੇ ਜਾਂ ਬਾਹਰਲੀਆਂ ਸਟੇਟਾਂ 'ਚ ਜਾਵੇ।
ਹੂੰ
ਆਪਣਾ ਜਿਹੜੇ ਠੇਕੇ ਤੇ ਆਪਾਂ ਪੈਲੀ ਲੈਨੇ, ਆਪਣਾ ਇੱਕ ਹੈ ਨਹੀਂ, ਆਪਾਂ ਐ ਤਾਂ ਆਦੀ ਨਹੀਂ, ਆਪਾਂ ਤਾਂ ਇੱਕ ਦੂਜੇ ਤੋਂ ਵੱਧ ਵੱਧ ਕੇ ਰੇਟ ਲਾਉਣੇ ਆ।
ਆਪਣਾ ਹਾਂ, ਇੱਕ ਵਾਰ ਵੱਧ ਕੇ ਬਚੇ ਭਾਵੇਂ ਨਾ ਬਚੇ।
ਇਹ ਬਈ ਇਹ ਥੋੜਾ ਟਾਈਮ ਹੀ ਆ ਗੱਗੀ, ਇਹ ਆਪਦੀਆਂ ਵੇਚ ਕੇ ਛੁੱਟਾਂਗੇ ਬਈ।
ਸਹੀ ਗੱਲ ਹੈ, ਐਂ ਤਾਂ ਨਹੀਂ ਚੱਲਦਾ ਛੁੱਟਾਂਗੇ। ਹੁਣ ਇੰਨਾ ਠੇਕਾ ਜੇ ਮੰਨ ਕੇ ਚੱਲ ਫਸਲ ਨੂੰ ਕੁਛ ਹੋ ਗਿਆ, ਖਰਾਬ ਹੋ ਗਈ, ਤੇ ਇੱਕ ਦਸ ਕਿੱਥੋਂ ਦਊ ਅਗਲਾ?
ਬਈ ਤੂੰ ਗੱਲ ਸੁਣ, ਅੱਜ ਹਜੇ ਮੰਨ ਕੇ ਚੱਲ ਅੱਠਵਾਂ ਮਹੀਨਾ ਚੜ, ਨੌਵਾਂ ਮਹੀਨਾ ਚੜਨ ਵਾਲਾ, ਨੌਵਾਂ ਤੇ ਦਸਵੇਂ ਦੇ ਆਪਾਂ ਲਾਸਟ 'ਚ ਝੋਨਾ ਵੱਢਣਾ।
ਹਾਂ, ਨੌ ਮਹੀਨੇ ਚੜਨ ਵਾਲਾ। ਹਾਂ ਹਾਂ, ਦਸਵੇਂ ਲਾਸਟ।
ਪੰਜਾਹ ਦਿਨ ਪਏ ਆ, ਦਸ ਕੁ ਦਿਨ ਹੀ ਘੱਟ ਆ, ਪੰਜਾਹ ਦਿਨ ਪਏ ਆ।
ਹਾਂ,
ਪੰਜਾਹ ਦਿਨਾਂ ਵਿੱਚ ਦੀ ਹਜੇ ਮੰਨ ਕੇ ਚੱਲ ਇਹਦੇ ਤੇ ਪਤਾ ਨਹੀਂ ਕਿੰਨੀਆਂ ਕੁ ਭੀੜਾਂ ਆਉਣੀਆਂ।
ਸਹੀ ਗੱਲ ਹੈ, ਕੋਈ ਪਤਾ ਨਹੀਂ।
ਰੱਬ ਕਈ ਵਾਰੀ ਮੀਂਹ ਪਾਉਂਦਾ, ਕੋਈ ਗੜਾ ਕਾਕੜਾ ਵੀ ਆ ਸਕਦਾ, ਇਹ ਡਿੱਗ ਕੇ ਇਹਦੇ 'ਚ ਫੋਕ ਵੀ ਬਣ ਸਕਦੀ ਆ।
ਹੂੰ ਹਾਂ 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 ਹਾਂ।
ਯਾਰ ਵਾਹਣ ਲਓ ਠੇਕੇ ਤੇ, ਆਪਾਂ ਐ ਨਹੀਂ ਆਦੇ ਗੱਗੀ, ਪਰ ਯਾਰ ਜਦੋਂ ਵਾਹਣ ਠੇਕੇ ਤੇ ਲੈਂਦੇ ਆ, ਮਾੜਾ ਜਿਹਾ ਸੋਚ ਸਮਝ ਤਾਂ ਲਓ, ਅੰਨੇ ਕਿਉਂ ਹੁੰਦੇ ਆ?
ਹੂੰ ਸਹੀ ਗੱਲ ਹੈ।
ਪਹਿਲਾਂ ਇੱਕ ਫਸਲ ਤਾਂ ਚੱਕੋ, ਇਹਨੂੰ ਵੇਖੋ।
ਹਾਂ, ਸਹੀ ਗੱਲ ਹੈ ਇੱਕ ਤਾਂ। ਹਾਂ।
ਅੱਗੇ ਜਿਹੜੇ ਆਪਣੇ ਪੁਰਾਣੇ ਬੰਦੇ ਸੀਗੇ ਨਾ, ਜ਼ਿਆਦਾ ਜੇ ਤਾਂ ਉਹ ਠੇਕੇ ਤੇ ਲੈਂਦੇ ਸੀ, ਇੱਕ ਫਸਲ ਚੱਕ ਕੇ ਠੇਕੇ ਤੇ ਫੇਰ ਵਹਿੰਦੇ ਸੀ ਵੀ ਆਪਾਂ ਨੂੰ ਕੁਛ ਬਚਿਆ ਆਪਾਂ ਠੇਕੇ ਤੇ ਲੈ ਲਈਏ।
ਅੱਛਾ। ਹੂੰ ਹਾਂ, ਫੇਰ ਲੈਂਦੇ।
ਅੱਬਲੀ ਤਾਂ ਉਹ ਲੈਂਦੇ ਸੀ ਹਿੱਸੇ ਤੇ, ਨਾਲ ਅੱਧਾ ਖਰਚ ਉਹਦਾ, ਕੰਮ ਤੇਰਾ, ਜ਼ਮੀਨ ਉਹਦੀ, ਤਾਂ ਉਹ ਕਾਮਯਾਬ ਸੀ ਬਈ।
ਹਾਂ। ਅੱਛਾ, ਤਾਂ ਕਾਮਯਾਬ ਵੀ ਸੀਗੇ, ਕਰਜ਼ਾ ਨਹੀਂ ਸੀਗੇ ਫਿਰ।
ਹੁਣ ਕਰਜ਼ਾ ਹੈ ਨਹੀਂ ਸੀ।
ਹਾਂ।
ਹੁਣ ਤੂੰ ਲਿਮਟ ਤਾਂ ਛੱਡ ਪਰਾਂ ਬੈਂਕ ਵਾਲੀ ਆ, ਹੋਰ ਲੋਨ ਵਾਧੂ ਆ, ਕੱਲੇ ਜ਼ਿਮੀਂਦਾਰਾਂ ਦੇ ਨਹੀਂ, ਨਾਲ ਜਿਹੜੇ ਛੋਟੇ ਆਪਣੇ ਮਜ਼ਦੂਰ ਭਾਈਚਾਰਾ ਆਪਣੇ ਨਾਲ ਕੰਮ ਕਰਦੇ ਆ, ਉਹਨਾਂ ਨੂੰ ਵੀ ਇਹ ਲੋਨਾਂ ਨੇ ਮਾਰਤਾ ਗੱਗੀ।
ਹੂੰ ਸਹੀ ਗੱਲ ਆ। ਹਾਂ ਹਾਂ, ਸਹੀ ਗੱਲ ਹੈ, ਲੋਨਾਂ ਨਾਲ ਫਿਰ ਜੋ ਨਹੀਂ ਲੈਂਦਾ ਫਿਰ ਫਾਹੇ ਲੈਂਦੇ ਆ, ਕੋਈ ਕੁਛ ਕਰਦਾ ਹੈ।
ਹਾਂ ਯਾਰ ਮੇਰੀ ਗੱਲ ਤਾਂ ਸੁਣ ਗੱਗੀ, ਆਪਾਂ ਕਿਸਾਨ ਆ, ਆਪਾਂ ਇੱਕ ਦੂਜੇ ਤੋਂ ਵੱਧ ਵੱਧ ਕੇ ਠੇਕਿਆਂ ਤੇ ਪੈਲੀਆਂ ਲੈ ਲੈ ਕੇ ਜਾਂ ਇੱਕ ਦੂਜੇ ਤੋਂ ਵੱਡੀਆਂ ਕੋਠੀਆਂ ਪਾ ਪਾ ਕੇ ਆਪਾਂ ਕਰਜ਼ਈ ਹੋ ਗਏ।
ਹੂੰ ਹੂੰ ਕਰਜ਼ਈ ਹੋ ਗਏ ਸਾਰੇ,
ਫੁਕਰੀ ਕੋਈ ਮਰੀ ਜਾਵੇ, ਆਪਾਂ ਬਈ ਕਰਜ਼ਾਈ ਆ।
ਸਾਰੇ ਕਰਜ਼ਈ ਆ ਬਈ ਸਾਰੇ।
ਕਰਜ਼ਾਈਆਂ ਨਾ ਜਿੱਡੀ ਮੰਨ ਕੇ ਚੱਲ ਪੈਲੀ ਆ, ਓਡੀ ਲਿਮਟ ਆ, ਠੀਕ ਆ।
ਹਾਂ ਹੂੰ ਓਡੀ ਲਿਮਟ, ਹਾਂ, ਹਰ ਇੱਕ ਦੀ।
ਆਪਾਂ ਅੱਛਾ ਕਰਜ਼ਾਈ ਹੋ ਗਏ ਬਾਈ, ਸਾਰੀ ਉਮਰ ਕਰਜ਼ੇ ਲਾਹੁੰਦੇ ਮਰ ਜਾਂਗੇ।
ਹੂੰ
ਕਈ ਕਰਜ਼ੇ ਲਾਹੁਣ ਦੇ ਮਾਰੇ ਇਧਰੋਂ ਫੇਰ ਪੈਸਾ ਚੱਕ ਕੇ ਜਾਂ ਪੈਲੀ ਵੇਚ ਕੇ ਜਵਾਕ ਬਾਹਰ ਘੱਲਦੇ ਆ, ਉਧਰ ਕੰਮ ਨਹੀਂ ਮਿਲਦਾ।
ਹਾਂ, ਉਧਰ ਕੰਮ ਨਹੀਂ ਮਿਲਦਾ।
ਜਿਹੜੇ ਬਾਈ ਆਪਣੇ ਮਜ਼ਦੂਰ ਭਰਾ ਆਪਣੇ ਨਾਲ ਕੰਮ ਕਰਦੇ ਖੇਤਾਂ 'ਚ, ਉਹਨਾਂ ਨੂੰ ਆ ਦੂਜੀਆਂ ਕਿਸ਼ਤਾਂ ਨੇ ਮਾਰ ਲਿਆ, ਮਹੀਨੇ ਦੇ ਮਹੀਨੇ ਆਉਂਦੀ ਆ ਬਾਈ, ਉਹ ਨਾ ਹਿਸਾਬ ਨਹੀਂ ਲਾਉਂਦੇ, ਪੰਜ ਰੁਪਈਏ ਸੈਂਕੜਾ ਪੈਂਦਾ ਉਹਨਾਂ ਨੂੰ।
ਹਾਂ ਹੂੰ ਹੂੰ ਪੰਜ ਰੁਪਏ ਪੈਂਦਾ ਗਾ ਜਿਹੜੇ ਕਿਸ਼ਤਾਂ ਭਰਾਉਂਦੇ, ਚੀਜ਼ ਲੈਂਦੇ, ਕੁਛ ਵੀ ਪੈਂਦਾ ਗਾ।
ਹਾਂ ਪੈਂਦਾ ਨਾ। ਹਾਂ, ਸੋ ਬਾਈ ਬਣ ਕੇ ਬੇਨਤੀ ਆ, ਅੱਜ ਵਾਲੀਆਂ ਜਿਹੜੀਆਂ ਗੱਲਾਂ ਵਿਚਾਰਾਂ ਸਾਡੀਆਂ ਦੇਸੀ ਆ, ਕਿਸੇ ਦੀ ਰੀਸ ਨਾ ਕਰੋ।
ਹਾਂ,
ਜੇ ਕਿਸੇ ਰਿਸ਼ਤੇਦਾਰ ਦੇ ਘਰੇ ਵੱਡੀ ਕੋਠੀ ਜਾਂ ਵੱਡੀ ਗੱਡੀ ਖੜੀ ਆ, ਉਹ ਆਏ ਨਾ ਵੇਖੋ ਵੀ ਇਹਦੇ ਘਰੇ ਵੱਡੀ ਕੋਠੀ ਜਾਂ ਵੱਡੀ ਗੱਡੀ ਖੜੀ ਆ। ਹੋ ਸਕਦਾ ਕੋਈ ਉਹਨੇ ਦੋ ਕਿੱਲੇ ਪੈਲੀ ਗਾਲੀ ਹੋਵੇ ਤੇ ਜਾਂ ਉਹਦੇ ਲੋਨ ਵੱਡੇ ਹੋਣ।
ਸਹੀ ਗੱਲ, ਪਹਿਲੀ ਗਲੀ ਹੋਵੇ, ਲੋਨ ਵੱਡੇ ਹੋਣਗੇ।
ਸੋ ਬਾਈ ਕਹਿੰਦੇ ਹੁੰਦੇ ਆ, ਰੁੱਖਾ ਮਿੱਸਾ ਖਾ ਤੇ ਠੰਡਾ ਪਾਣੀ ਪੀ, ਮੌਜਾਂ ਕਰ ਮਿੱਤਰਾ ਤੇ ਆਪਦੀ ਜ਼ਿੰਦਗੀ ਜੀ।
ਆਪਦੇ ਨੀਵੇਂ ਤੋਂ ਵੇਖ ਕੇ ਨੂੰ ਚੱਲੋ ਯਾਰ, ਆਪਦੇ ਨੀਵੇਂ ਨੂੰ ਵੇਖੋ।
ਹਾਂ ਸੱਜਣਾ, ਉਹ ਬੰਦਿਆਂ ਕੰਨੀ ਵੇਖੋ ਜਿਹੜੇ ਬਠਿੰਡੇ, ਲੁਧਿਆਣੇ, ਵੱਡੇ ਸ਼ਹਿਰਾਂ 'ਚ ਝੁੱਗੀਆਂ 'ਚ ਬੈਠੇ ਆ ਜਾਂ ਪੁਲਾਂ ਥੱਲੇ ਬੈਠੇ ਆ।
ਹੂੰ ਚੰਗਾ ਚ ਬੈਠੇ ਆ। ਹੂੰ
ਮਿਲਣੀ ਦੋ ਡੰਗ ਦੀ ਰੋਟੀ ਆ, ਕਿੰਨਾ ਕੁਛ ਕਰ ਲਾ ਮੇਰੀ ਮੇਰੀ, ਬਚਦਾ ਕੁਛ ਨਹੀਂ।
ਬਾਈ ਦਾ ਕੁਛ ਨਹੀਂ।
ਕਿਉਂ ਇੱਕ ਦੂਜੇ ਦੇ ਉੱਤੇ ਹੋ ਹੋ ਕੇ ਫਾਹੇ ਲੈ ਲੈ ਮਰਦੇ ਆ? ਕੁਛ ਨਹੀਂ ਨਾਲ ਜਾਣਾ, ਆ ਚੌਧਰਾਂ ਸ਼ੌਧਰਾਂ ਇੱਥੇ ਰਹਿ ਜਾਣਗੀਆਂ, ਠੀਕ ਆ ਨਾ? ਜੇ ਚੰਗੀ ਲੱਗੀ ਬਾਈ ਵੀਡੀਓ ਤਾਂ ਕਮੈਂਟਾਂ 'ਚ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਭਰਾ ਬਣ ਕੇ, ਹਰੇਕ ਤੱਕ ਪਹੁੰਚ ਜੇ ਕੰਮ ਦੀਆਂ ਗੱਲਾਂ।
ਹੂੰ
ਨਵੀਂ ਵੀਡੀਓ ਛੇਤੀ ਦੇਸੀ ਲੈ ਕੇ ਫੇਰ ਆਉਣੇ ਆ। ਧੰਨਵਾਦ ਦੋਸਤੋ।
ਧੰਨਵਾਦ ਜੀ।